ਇਹ ਕਿਹਦੇ ਕਿਹੜੇ ਤੇ ਚਲਾਉਣ?
ਸਾਰੇ
ਅੱਜ ਹੁਣ
ਜਿਹੜੇ ਹੈਗੇ ਨੇ ਹਨਾ,
ਇਸ ਤੋਂ ਪਹਿਲਾਂ ਮੈਂ ਕੋਰ ਕਮੇਟੀ ਉਹ ਬਣਾਈ ਸੀ, ਐਡਵਾਈਜ਼ਰੀ
ਤੁਸੀਂ ਇੱਕ ਕਮੇਟੀ ਬਣਾਈ ਸੀ, ਐਡਵਾਈਜ਼ਰੀ ਕਮੇਟੀ।
ਓਨਲੀ ਹਲਕਾ ਫਿਰੋਜ਼ਪੁਰ ਦਿਹਾਤੀ ਵਾਸਤੇ। ਇਹ ਜਿਹੜੇ ਸਾਡੇ
ਸਰ, ਜਿਹੜੀ ਪੰਚਾਇਤੀ ਆ ਰਹੀਆਂ ਚੋਣਾਂ, ਉਹਨਾਂ ਨੂੰ ਲੈ ਕੇ ਕੀ ਤਿਆਰੀ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਫਿਰੋਜ਼ਪੁਰ ਦਿਹਾਤੀ ਹਲਕੇ 'ਚ?
ਦੇਖੋ, ਆਮ ਆਦਮੀ ਪਾਰਟੀ ਹਰ ਇਲੈਕਸ਼ਨ ਵਾਸਤੇ ਹਮੇਸ਼ਾ ਹੀ ਤਿਆਰ ਰਹਿੰਦੀ ਹੈ ਔਰ ਆਉਣ ਵਾਲੇ ਜਿਹੜੇ ਪੰਚਾਇਤੀ ਇਲੈਕਸ਼ਨ ਹੋਣਗੇ, ਜਿਹਦੇ 'ਚ ਪਿੰਡਾਂ ਦੀਆਂ ਗ੍ਰਾਮ ਪੰਚਾਇਤਾਂ ਹੋਣਗੀਆਂ, ਬਲਾਕ ਸੰਮਤੀਆਂ ਹੋਣਗੀਆਂ, ਜ਼ਿਲ੍ਹਾ ਪਰਿਸ਼ਦ ਹੋਣਗੇ। ਔਰ ਮੈਂ ਆਪਣੇ ਹਲਕੇ ਦੇ ਵਿੱਚ ਇਸ ਤੋਂ ਪਹਿਲਾਂ ਇੱਕ ਸਲਾਹਕਾਰ ਕਮੇਟੀ ਬਣਾਈ ਸੀ ਔਰ ਅੱਜ ਅਸੀਂ ਇੱਕ ਨਵੀਂ ਸਕਰੀਨਿੰਗ ਕਮੇਟੀ ਦਾ ਮੈਂ ਜਿਹੜਾ ਹੈਗਾ ਗਠਨ ਕੀਤਾ ਹੈਗਾ, ਮੇਰੇ ਜਿੰਨੇ ਵੀ ਸਹਿਯੋਗੀ ਨੇ ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ। ਇਹ ਜਿਹੜੀ ਸਕਰੀਨਿੰਗ ਕਮੇਟੀ ਹੈ, ਇਹਨਾਂ ਦਾ ਕੰਮ ਹੋਵੇਗਾ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਪੰਚ, ਸਰਪੰਚ, ਜ਼ਿਲ੍ਹਾ ਪਰਿਸ਼ਦ ਮੈਂਬਰ ਔਰ ਸਾਡੇ ਬਲਾਕ ਸੰਮਤੀ ਜਿਹੜੇ ਮੈਂਬਰ ਹੋਣਗੇ, ਇਹ ਉਹਨਾਂ ਦੀ ਭਾਲ ਕਰਨਗੇ, ਉਹਨਾਂ ਦੀ ਸਕਰੀਨਿੰਗ ਕਰਨਗੇ ਔਰ ਜਿਹੜਾ ਵੀ ਯੋਗ ਉਮੀਦਵਾਰ ਹੋਵੇਗਾ, ਜਿਹੜਾ ਕਿ ਪਾਰਟੀ ਦੀਆਂ ਨੀਤੀਆਂ, ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਅਗਵਾਈ ਹੇਠ ਭ੍ਰਿਸ਼ਟਾਚਾਰ ਦੇ ਖਿਲਾਫ, ਨਸ਼ੇ ਦੇ ਖਿਲਾਫ ਔਰ ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਦੀ ਜਿਹੜੀ ਆਮ ਆਦਮੀ ਪਾਰਟੀ ਦੀਆਂ ਸਾਡੀਆਂ ਨੀਤੀਆਂ ਨੇ, ਉਹਨੂੰ ਅੱਗੇ ਲਿਜਾਣ ਦੇ ਵਿੱਚ ਸਮਰੱਥ ਹੋਵੇਗਾ, ਅਸੀਂ ਉਹਨਾਂ ਨੂੰ ਪੰਚਾਇਤੀ ਇਲੈਕਸ਼ਨ ਦੇ ਵਿੱਚ ਮੌਕਾ ਦਿਆਂਗੇ।
ਸਰ, ਇਹ ਲੋੜ ਕਿਉਂ ਪੈ ਗਈ? ਫਿਰੋਜ਼ਪੁਰ ਦਿਹਾਤੀ ਹਲਕੇ ਦੀ ਗੱਲ ਕਰੀਏ ਤਾਂ ਪਹਿਲੇ ਕਾਫੀ ਸੁਰਖੀਆਂ ਦੇ ਵਿੱਚ ਰਿਹਾ ਸੀ, ਜਦੋਂ ਪਿਛਲੀ ਵਾਰ ਜਦੋਂ ਚੋਣਾਂ ਹੋਈਆਂ ਸੀਗੀਆਂ ਤਾਂ ਕਈ ਐਲੀਗੇਸ਼ਨਸ ਓਰੋ ਦੇ ਵਿਧਾਇਕ ਦੇ ਉੱਪਰ ਲੱਗੇ ਸੀਗੇ, ਤਾਂ ਐਤਕੀ ਇਹ ਲੋੜ ਕੀ ਪੈ ਗਈ ਤੁਹਾਨੂੰ ਸਕਰੀਨਿੰਗ ਕਮੇਟੀ ਬਣਾਉਣ ਦੀ?
ਦੇਖੋ, ਆਮ ਆਦਮੀ ਪਾਰਟੀ ਬਿਲਕੁਲ ਪਾਰਦਰਸ਼ਿਤਾ ਤਰੀਕੇ ਨਾਲ ਕੰਮ ਕਰਦੀ ਹੈ ਔਰ ਜਦੋਂ ਦੀ ਸਰਕਾਰ ਬਣੀ ਹੈ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਹੇਠ ਜਿੰਨੇ ਵੀ ਡਿਵੈਲਪਮੈਂਟ ਦੇ ਕੰਮ ਹੋਏ ਨੇ, ਉਹ ਪੂਰੀ ਤਰੀਕੇ ਨਾਲ ਪਾਰਦਰਸ਼ਿਤਾ ਨਾਲ ਹੋਏ ਨੇ। ਔਰ ਇਹ ਗੱਲ ਠੀਕ ਹੈ ਕਿ ਪਿਛਲੀ ਸਰਕਾਰਾਂ ਦੇ ਵਿੱਚ ਸਰਪੰਚਾਂ ਦੇ ਇਲੈਕਸ਼ਨ ਦੇ ਵਿੱਚ ਸੌਦੇਬਾਜ਼ੀ ਦੀਆਂ ਗੱਲਾਂ ਅਕਸਰ ਸੁਣਨ ਨੂੰ ਮਿਲਦੀਆਂ ਸੀ ਵੀ ਸੌਦੇਬਾਜ਼ੀ ਹੋਈ ਹੈ। ਮੈਂ ਨਹੀਂ ਚਾਹੁੰਦਾ ਕਿ ਮੇਰੀ ਸਰਕਾਰ ਔਰ ਮੇਰੀ ਆਮ ਆਦਮੀ ਪਾਰਟੀ ਦੇ ਖਿਲਾਫ ਕੋਈ ਇੱਦਾਂ ਦੀ ਗੱਲ ਨਿਕਲ ਕੇ ਆਵੇ। ਇਹਦੇ ਵਾਸਤੇ ਹੀ ਜਿਹੜਾ ਅੱਜ ਅਸੀਂ ਉਹ ਸਕਰੀਨਿੰਗ ਕਮੇਟੀ ਦਾ ਗਠਨ ਕੀਤਾ ਔਰ ਇਹ ਸਕਰੀਨਿੰਗ ਕਮੇਟੀ ਜਿਹੜੀ ਸਾਡੀ ਹੋਏਗੀ, ਇਹ ਯੋਗ ਔਰ ਵਧੀਆ ਜਿਹੜੇ ਉਮੀਦਵਾਰ ਹੋਣਗੇ, ਉਹਨਾਂ ਨੂੰ ਲੈ ਕੇ ਹੀ ਅਸੀਂ ਪਿੰਡਾਂ ਦੇ ਵਿੱਚ ਅਗਲੇ ਇਲੈਕਸ਼ਨਾਂ ਦੇ ਵਿੱਚ ਜਾਵਾਂਗੇ।